ਜੈਕਾਰਾ ਲਾ ਦਿਓ ਇੱਕ।
ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਭੈਣ ਨੀਨਾ ਮਿੱਤਲ ਪੰਜਾਬ ਸਰਕਾਰ
ਜਿੰਦਾਬਾਦ। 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 ਜਿੰਦਾਬਾਦ।
ਪਾਰਟੀ।
ਦੇਖਣਾ ਮੈਂ।
ਆਮ ਆਦਮੀ ਪਾਰਟੀ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਜਤਿੰਦਰ ਸਿੰਘ ਰੋਮੀ ਅਬਰਾਮਾ ਤੇ ਨੌ।
ਤੁਸੀਂ ਆਮ ਪਾਰਟੀ ਜੁਆਇਨ ਕਰੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਮੈਂ ਤੀਹ ਸਾਲ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕੀਤਾ ਤੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਹੈ, ਲੋਕ ਭਲਾਈ ਨੀਤੀਆਂ ਹੈ, ਉਹਨਾਂ ਤੋਂ ਮੈਂ ਪ੍ਰਭਾਵਿਤ ਹੋਇਆ। ਫਿਰ ਸਭ ਤੋਂ ਵੱਡੀ ਜਿਹੜੀ ਮੈਨੂੰ ਮੌਕਾ ਮਿਲਿਆ, ਜੋ ਸਾਡੇ ਸਥਾਨਕ ਐਮਐਲਏ ਸਾਹਿਬਾਨ ਨੇ, ਭੈਣ ਨੀਨਾ ਮਿੱਤਲ ਜੀ, ਅਜੇ ਮਿੱਤਲ ਜੀ, ਜਿਹੜੇ ਕਿ ਸ਼ਹਿਰ ਰਾਜਪੁਰੇ ਵਾਸਤੇ ਔਰ ਰੂਰਲ ਏਰੀਏ ਵਾਸਤੇ ਵੱਡੇ ਪ੍ਰੋਜੈਕਟ ਜਿਹੜੇ ਆ ਲਿਆ ਰਹੇ ਆ, ਉਹਨਾਂ ਤੋਂ ਵੀ ਮੈਂ ਵੱਧ ਪ੍ਰਭਾਵਿਤ ਹੋਇਆ। ਜਿਵੇਂ ਕਿ ਦੇਖੋ, ਇੱਕ ਸੈਂਟਰ ਸਰਕਾਰ ਨੇ ਸਮਾਰਟ ਸਿਟੀ ਰਾਜਪੁਰੇ ਨੂੰ ਦਿੱਤੀ ਹੈਗੀ ਆ। ਸ਼ਹਿਰ ਤਾਂ ਬਹੁਤ ਹੈ, ਪਰ ਸਮਾਰਟ ਸਿਟੀ ਰਾਜਪੁਰੇ ਦੇ ਵਿੱਚ ਹੀ ਆਈ। ਇਹ ਸਿਰਫ ਤੇ ਸਿਰਫ ਮਿੱਤਲ ਪਰਿਵਾਰ ਦੀ ਹੀ ਦੇਣ ਹੈਗੀ ਆ, ਜਿਹਨੇ ਕਿ ਆਪਣੇ ਐਫਰਟ ਕਰਕੇ ਸੈਂਟਰ ਦੇ ਨਾਲ ਗੱਲਬਾਤ ਕਰਕੇ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ। ਫਿਰ ਦੂਸਰਾ ਇੱਕ ਵੱਡੀ ਸਮੱਸਿਆ ਨਾਲ ਰਾਜਪੁਰਾ ਦੇ ਸਰਾਊਂਡਿੰਗ ਦੇ ਜਿਹੜੇ ਪਿੰਡਾਂ ਨਰਾਸ ਵਾਲੇ, ਨਰਾਸ ਤੋਂ ਪਰਲੇ ਪਿੰਡ ਪੰਜਾਹ ਸੱਠ ਪਿੰਡ ਜਿਹੜੇ ਹੈਗੇ ਸੀਗੇ, ਉਹ ਲਗਭਗ ਰਾਜਪੁਰੇ ਦੇ ਨਾਲ ਕੱਟ ਹੋਏ ਹੋਏ ਸੀ, ਕੱਟ ਆਫ ਹੋਏ, ਪੁਲ ਕਰਕੇ ਕੱਟ ਆਫ ਹੋਏ ਹੋਏ ਸੀਗੇ। ਦੇਖੋ, ਅੱਜ ਮੈਨੂੰ ਲੱਗਦਾ ਵੀ ਬਹੁਤ ਛੇਤੀ ਉਹ ਕੰਮ ਵੀ ਜਿਹੜਾ ਹੈਗਾ ਸ਼ੁਰੂ ਹੋਣ ਜਾ ਰਿਹਾ ਹੈਗਾ ਕੱਟ ਵਾਸਤੇ, ਨਾਲ ਨਰਾਸ ਕੱਟ ਵਾਸਤੇ, ਤੇ ਇਹਦੀ ਬਹੁਤ ਵੱਡੀ ਜਿਹੜੀ ਰਾਹਤ ਹੈ, ਜੋ ਇੱਕ ਜੰਕਸ਼ਨ ਜਿਹੜਾ ਰਾਜਪੁਰੇ ਸ਼ਹਿਰ ਨੂੰ ਮਿਲਾਏਗਾ ਉਹ ਪਾਰਲੇ ਪਿੰਡਾਂ ਨੂੰ, ਉਹ ਵੀ ਨੀਨਾ ਮਿੱਤਲ ਦੇ ਬਹੁਤ ਐਫਰਟ ਕਰਕੇ।
ਤੁਸੀਂ ਇੰਨੇ ਪੁਰਾਣੇ ਅਕਾ- ਅ, ਅਕਾਲੀ ਪਾਰਟੀ ਜੁੜਨ ਦੇ ਬਾਅਦ ਵੀ ਤੁਸੀਂ ਆਮ ਪਾਰਟੀ ਜੁੜੇ, ਕੀ ਕਾਰਨ ਹੈ?
ਅਸਲ ਦੇ ਵਿੱਚ ਅਕਾਲੀ ਦਲ ਜਿਹੜਾ ਹੈਗਾ ਉਹ ਆਪਸ ਵਿੱਚ ਹੀ ਖੇਰੂ ਖੇਰੂ ਹੋ ਗਿਆ। ਤਾਂ ਮੈਂ ਤੀਹ ਸਾਲ ਤਪੱਸਿਆ ਕੀਤੀ, ਬਗੈਰ ਅਹੁਦੇ ਦੇ ਲਾਲਚ ਦੇ ਵਿੱਚ ਅਕਾਲੀ ਦਲ ਦੇ ਨਾਲ ਜੁੜਿਆ ਰਿਹਾ ਹੈਗਾ। ਬਟ ਹੁਣ ਐਸਾ ਸਿਸਟਮ ਬਣ ਗਿਆ ਕਿ ਅਕਾਲੀ ਦਲ ਇੱਕ ਬਣ ਗਿਆ, ਅਕਾਲੀ ਦਲ ਸੁਧਾਰ ਲਹਿਰ ਇੱਕ ਬਣ ਗਈ ਤੇ ਪਾਰਟੀ ਪ੍ਰਧਾਨ ਦੀਆਂ ਨੀਤੀਆਂ ਵੀ ਹੱਠ ਵਾਲੀਆਂ, ਹੰਕਾਰੀ ਵਾਲੀਆਂ ਹੋ ਗਈਆਂ ਤੇ ਉਸ ਤੋਂ ਮਨ ਤੰਗ ਆ ਗਿਆ ਤੇ ਫੈਸਲਾ ਕੀਤਾ ਕਿ ਆਪਾਂ ਅ, ਅਕਾਲੀ ਦਲ ਛੱਡ ਕੇ ਕੋਈ ਹੋਰ ਪਾਰਟੀ ਜੁਆਇਨ ਕਰੀਏ। ਮੈਂ ਤੇ ਮੇਰਾ ਸਾਥੀ ਸਰਦਾਰ ਸਤਵਿੰਦਰ ਸਿੰਘ, ਮੇਰਾ ਛੋਟਾ ਭਰਾ ਮਿਰਜ਼ਾਪੁਰ ਸਾਹਿਬ ਅਤੇ ਹੋਰ ਜਿਹੜੇ ਮੇਰੇ ਸਾਥੀ ਅਸੀਂ ਰਾਏ ਕੀਤੀ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਸਾਨੂੰ ਪਸੰਦ ਆਈਆਂ ਔਰ ਅਸੀਂ ਮਿੱਤਲ ਪਰਿਵਾਰ ਦੇ ਨਾਲ ਮਿਲੇ ਔਰ ਉਹਨਾਂ ਦਾ ਜੋ ਵਰਕਰ ਪ੍ਰਤੀ ਪਿਆਰ ਸੀਗਾ ਉਹ ਵੇਖਣ ਨੂੰ ਮਿਲਿਆ, ਡੀਲਿੰਗ ਅੱਛੀ ਮਿਲੀ ਹੈਗੀ ਆ ਔਰ ਜੋ ਡਿਵੈਲਪਮੈਂਟ ਦੇ ਕੰਮ ਉਹਨਾਂ ਨੇ ਆਰੰਭੇ ਹੈਗੇ ਆ, ਉਹਨਾਂ ਦੇ ਨਾਲ ਅਸੀਂ ਸਾਥ ਨਾਲ ਸਾਥ ਦੇਣ ਦਾ ਪ੍ਰਣ ਕੀਤਾ ਹੈ।
ਕਿੰਨੇ ਕੁ ਬੰਦੇ ਜੁਆਇਨ ਕਰੇ ਤੁਹਾਡੇ ਨਾਲ ਆਮ ਪਾਰਟੀ?
ਕਰੀਬ ਹਾਲੇ ਤਾਂ ਇੱਕ ਦਰਜਨ ਦੇ ਕਰੀਬ ਕੀਤੇ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਬਹੁਤ ਵੱਡੀਆਂ ਸਮੱਸਿਆਵਾਂ ਮੇਰੇ ਉਹ ਮਾਣਕਪੁਰ ਵਾਲੀ ਸਾਈਡ ਦੇ ਵਿੱਚ ਇੱਕ ਐਮਐਲਏ ਸਾਹਿਬ ਦੀ ਮਿਹਨਤ ਸਦਕਾ ਉੱਥੇ ਇੱਕ ਸੈਨਿਕ ਸਕੂਲ ਖੁੱਲ੍ਹ ਰਿਹਾ, ਕਿਉਂਕਿ ਉਸ ਏਰੀਏ ਦੇ ਵਿੱਚ ਬਹੁਤ ਸਾਰਾ ਪੈਸਾ ਜਿਹੜਾ ਹੈਗਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਜ਼ਮੀਨਾਂ ਦਾ ਆ ਗਿਆ ਸੀ, ਬੱਚਿਆਂ ਦਾ ਵੀ ਖਦਸ਼ਾ ਸੀਗਾ ਕਿ ਕਿਤੇ ਉਹ ਨਸ਼ਿਆਂ ਦੇ ਵਿੱਚ ਨਾ ਪੈ ਜਾਣ। ਇੱਕ ਵਧੀਆ ਸੋਚ ਸਦਕਾ ਮਿੱਤਲ ਪਰਿਵਾਰ ਨੇ ਉੱਥੇ ਇੱਕ ਦਸ ਕਿੱਲੇ ਦੀ ਜਿਹੜੀ ਜ਼ਮੀਨ ਹੈਗੀ ਆ ਮਾਣਕਪੁਰ ਮੌਜੇ ਦੀ ਪੈਂਦੀ ਹੈਗੀ ਆ, ਉਹ ਲੈ ਕੇ ਉੱਥੇ ਸੈਨਿਕ ਸਕੂਲ ਖੋਲ੍ਹਣ ਦਾ ਪ੍ਰਣ ਕੀਤਾ, ਜਿੱਥੇ ਸਾਡੇ ਨੌਜਵਾਨ ਸਿਖਲਾਈ ਲੈਣਗੇ। ਇਸ ਤੋਂ ਵੱਡਾ ਜਿਹੜਾ ਪ੍ਰੋਜੈਕਟ ਹੈਗਾ ਉਹ ਹੋਏਗਾ ਕਿਆ ਹੋਏਗਾ।
ਕੀ ਕਹਿ ਕਹਿਣਾ ਉਹ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਦੇਖੋ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਜੋ ਵੀ ਰਾਜਪੁਰੇ ਦੀ ਸ਼ਹਿਰ ਵਾਸਤੇ, ਰੂਰਲ ਖੇਤਰ ਵਾਸਤੇ, ਰਾਜਪੁਰੇ ਖਾਸ ਕਰਕੇ ਹਲਕੇ ਵਾਸਤੇ ਜੋ ਐਡੀ ਐਫਰਟ ਕਰ ਰਿਹਾ ਹੈਗਾ, ਚਾਹੇ ਉਹ ਕਿਸੇ ਵੀ ਪ੍ਰਕਾਰ ਦੀ ਗੱਲ ਹੋਵੇ, ਡਿਵੈਲਪਮੈਂਟ ਦੀ ਗੱਲ ਹੋਵੇ, ਭਾਈਚਾਰੇ ਦੀ ਗੱਲ ਹੋਵੇ। ਦੇਖੋ ਸਭ ਤੋਂ ਗੱਲ ਇੱਕ ਪਸੰਦ ਇਸ ਪਰਿਵਾਰ ਦੀ ਹੋਰ ਵੀ ਹੈ, ਇਹਨਾਂ ਨੇ ਜੋ ਵੀ ਕੰਮ ਕੀਤਾ ਹੈਗਾ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੀਤਾ। ਪਰਚੇ ਨਹੀਂ ਤਾਂ ਆਮ ਦੇਖਿਆ ਸਰਕਾਰ ਬਣ ਗਈ, ਇੱਕ ਦੂਜੇ ਤੇ ਪਰਚੇ ਹੋਣੇ ਸ਼ੁਰੂ ਹੋ ਜਾਂਦੇ ਸੀਗੇ, ਪਰ ਲੇਕਿਨ ਇਹ ਗੱਲ ਦੀ ਢਾਈ ਸਾਲ ਦੋ ਸਾਲ ਦੇ ਕਰੀਬ ਸਰਕਾਰ ਚੱਲਦੀ ਨੂੰ ਹੋ ਗਏ, ਇੱਕ ਵੀ ਮੈਂ ਐਸਾ ਕੇਸ ਨਹੀਂ ਦੇਖਿਆ ਜਿਹੜਾ ਬਦਲਾ ਲਊ ਭਾਵਨਾ ਦੇ ਨਾਲ ਲੈ ਕੇ ਰਿਹਾ ਹੋਵੇ। ਇਹ ਵੀ ਬਹੁਤ ਵੱਡੀ ਇੱਕ ਮਿੱਤਲ ਮਿੱਤਲ ਪਰਿਵਾਰ ਦੀ ਜਿਹੜੀ ਹੈਗੀ ਆ ਸ਼ਾਬਾਸ਼ੀ ਬਣਦੀ ਹੈਗੀ ਆ, ਕਿਉਂਕਿ ਸਾਰੇ ਵਰਗ ਨੂੰ ਨਾਲ ਲੈ ਕੇ ਉਹ ਚੱਲਣਾ ਚਾਹੁੰਦੇ ਆ ਔਰ ਇੱਕ ਰਾਜਪੁਰੇ ਨੂੰ ਸਮਾਰਟ ਸਿਟੀ ਜਿਹੜਾ ਦੇਣਾ ਚਾਹੁੰਦੇ ਆ। ਉੱਥੇ ਅਸੀਂ ਆਮ ਲੋਕਾਂ ਨੂੰ ਮਦਦ ਕਰਾਂਗੇ, ਬੇਨਤੀ ਕਰਾਂਗੇ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਆਪਾਂ ਸਾਰਿਆਂ ਨੂੰ ਐਮਐਲਏ ਸਾਹਿਬ ਦਾ ਸਾਥ ਦੇਣਾ ਚਾਹੀਦਾ, ਤਾਂ ਜੋ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਰਾਜਪੁਰੇ ਹਲਕੇ ਨੂੰ ਇੱਕ ਵਧੀਆ ਜਿਹੜਾ ਹਲਕਾ ਹੈਗਾ ਉਹ ਬਣਾ ਸਕੀਏ।